ਇਹ ਕਿਹੜੀ ਐਪ ਆ?
ਚੱਲਦਾ।
ਇਹ ਕਿਹੜੀ ਐਪ ਆ?
ਹਾਂ।
ਕੀ ਚੈਨਲ ਹੈ? हाँ, चैनल पे।
ਅਰੇ ਹਿਲਾ ਦਿਓ। ਅਰੇ ਹਿਲਾ ਦਿਓ। ਮੈਂ ਕੀ ਬੋਲਣਾ ਹੈਗਾ? ਨਾ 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 ਨਾ, ਮੈਨੂੰ ਨਹੀਂ ਬੋਲਣਾ ਹੈਗਾ। ਹਾਂ, ਬਾਈ ਬੋਲੂਗਾ। ਹਾਂ। ਬਜ਼ੁਰਗ ਬੋਲਣਾ ਕਹਿੰਦੇ ਮੈਂ ਗਰੀਬ ਬੰਦਾ, ਇਹ ਮਕਾਨ ਸਰਪੰਚ ਸਾਹਿਬ ਨੇ ਬਣਵਾਇਆ ਹੈ। ਨਹੀਂ ਨਹੀਂ, ਮੈਂ ਨਹੀਂ। ਆਪਾਂ ਬੋਲੇ ਨਹੀਂ ਕਦੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਅਸੀਂ ਖੜੇ ਆਂ ਬੂਟਾ ਸਿੰਘ ਸਨ ਆਫ ਖਿੱਲੂ ਸਿੰਘ ਦਾ, ਜਿਹੜਾ ਕਿ ਪਿੰਡ ਫੂਸ ਮੰਡੀ, ਤੇ ਅੱਜ ਉਹਦੀ ਬੜੀ ਖੁਸ਼ੀ ਦਾ ਗੱਲ ਹੋਈ ਹੈ ਵੀ ਉਹ ਇੱਕ ਸੌ ਪਰਸੈਂਟ ਅੰਗਹੀਣ ਆ ਤੇ ਉਹਦਾ ਮੁੰਡਾ ਵੀ, ਨੂੰਹ ਵੀ ਤੇ ਬੇਰੁਜ਼ਗਾਰ ਆ, ਤੇ ਅੱਜ ਉਸ ਦੇ ਛੱਤ ਪਈ ਹੈ। ਮੈਂ ਵਧਾਈ ਵੀ ਦੇਣ ਆਇਆ। ਆ ਦੇਖੋ, ਜਿਹੜੀ ਮਦਦ ਹੋਈ ਹੈ ਭਰਾਵਾਂ ਦੀ, ਸਰਕਾਰ ਦੀ, ਡੀਸੀ ਸਾਹਿਬ ਦੀ, ਪ੍ਰਸ਼ਾਸਨ ਦੀ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਤੇ ਅੱਜ ਗੋਲਾ ਸਿੰਘ ਨਾਲ ਅਸੀਂ ਗੱਲ ਕਰਦੇ ਹਾਂ, ਵਧਾਈਆਂ ਵੀ ਨਾਲ ਲੈ। ਹਾਂ ਵੀ ਗੋਲੇ, ਕੀ ਹਾਲ ਆ?
ਵਧ ਗਿਆ ਜੀ, ਧੰਨਵਾਦ ਤੁਹਾਡਾ।
ਨਹੀਂ ਨਹੀਂ, ਧੰਨਵਾਦ ਨਹੀਂ, ਪਹਿਲਾਂ ਤੁਹਾਨੂੰ ਲੱਖ ਲੱਖ ਵਧਾਈਆਂ।
ਤੁਹਾਨੂੰ ਵੀ।
ਤੇ ਤੁਸੀਂ ਜਿਹੜੇ ਅੱਜ ਆਸਰੇ ਸਰੇ ਹੋਏ ਹੋ, ਇਹ ਜਿਹੜੀ ਤੁਹਾਡੀ ਮਦਦ ਹੋਈ ਹੈ, ਕਿਵੇਂ ਹੋਈ ਹੈ, ਕਿੱਥੋਂ ਹੋਈ ਹੈ?
ਹਾਂਜੀ ਹਾਂਜੀ
ਕਿਉਂ ਜੱਸੂ, ਸਾਰੀ ਬੋਲ ਕੇ ਦੱਸ ਦੇ।
ਇਹ ਜੀ ਹੋਈ ਆ ਜਦੋਂ ਆਪਾਂ ਤੁਹਾਨੂੰ ਕਿਹਾ ਸੀ, ਆਪਣੀ ਛੱਤ ਡਿੱਗ ਪਈ ਸੀ ਨਾ, ਵਿੱਚ ਹੀ ਮੰਜੇ, ਬਿਸਤਰੇ, ਸਿਲੰਡਰ ਵੀ ਟੁੱਟ ਗਏ।
ਹਾਂਜੀ, ਹਾਂ ਹਾਂ ਉਹ ਪੇਟੀ ਤਾਂ ਉਧਰ ਮਾਰਿਓ ਜੀ, ਕੈਮਰਾਮੈਨ ਨੂੰ ਕਹਿੰਦਾ ਵੀ ਦੇਖੋ, ਅੱਜ ਵੀ ਬਾਹਰ ਪਈ ਆ।
ਰਿਹਾ ਕੁਛ।
ਮੈਂ ਦੇਖੋ ਜਿਹੜਾ ਸਿਸਟਮ ਆ ਵੀ ਇਹਨਾਂ ਦੇ, ਜਿਹੜਾ ਉਹੀ ਹੈ, ਗਰੀਬ ਬੰਦੇ ਦੇ ਕੋਲੇ ਇੱਕ ਗਰੀਬ ਦੇ ਮਾਰ ਪੈ ਜੇ, ਬਹੁਤ ਵੱਡੀ ਮਾਰ ਹੁੰਦੀ ਹੈ, ਤੇ ਘਰ ਦਾ ਤਾਂ ਬਹੁਤ ਔਖਾ ਅੱਜ ਦੇ ਟਾਈਮ ਸਾਲ ਮਹਿੰਗਾਈ ਦੇ ਟਾਈਮ ਦੇ ਖੁੱਲਣੀ ਨਹੀਂ ਬਣਦੀ।
ਹਾਂਜੀ, ਹਾਂਜੀ ਹਾਂਜੀ।
ਤੇ ਅੱਜ ਭਰਾ ਨੇ ਕਮਰੇ ਪਾ ਲਏ ਆ, ਬੜੀ ਖੁਸ਼ੀ ਵਾਲੀ ਗੱਲ ਹੋਈ ਹੈ। ਤੇ ਜਿਹੜਾ ਅੱਛਾ, ਹੁਣ ਗਾਂਹ ਦੀ ਦੱਸ ਵੀ ਤੈਨੂੰ ਹੁਣ ਵਧੀਆ ਮਦਦ ਮਿਲੀ ਹੈ, ਤੇਰੇ ਕਮਰੇ ਪੈ ਗਏ, ਖੁਸ਼ ਆ?
ਵਧ ਗਿਆ ਜੀ, ਖੁਸ਼ ਹਾਂ ਜੀ, ਫੁੱਲ ਖੁਸ਼ ਹਾਂ।
ਵਧੀਆ। ਇਹ ਤੁਹਾਡੇ ਵਾਲੇ ਸਰਪੰਚ ਹੋਣ ਨਾ ਤਾਂ ਬਹੁਤ ਧੰਨਵਾਦ ਹੋਗੇ।
ਬਸ।
ਧੰਨਵਾਦ ਜੀ।
ਬਸ ਬਸ।
ਆਹ ਸਰਪੰਚ ਸਾਹਿਬ ਨੇ ਬਹੁਤ ਮਦਦ ਕਰੀ ਇਸ ਗਰੀਬ ਬੰਦੇ ਦੀ।
ਤੇ ਆਪਾਂ ਤਾਂ ਦੇਖੋ ਵੀਰੇ, ਮੈਂ
ਅੱਜ ਤਾਈਂ ਇੱਕ ਨਹੀਂ ਪਵਾਇਆ ਕਿਸੇ ਨੇ।
ਨਹੀਂ ਪਵਾਈ ਜੀ।
ਵੋਟਾਂ ਬਹੁਤ ਵਾਰੀ ਆਈਆਂ, ਪਾਈਆਂ ਵੀ ਵੋਟਾਂ, ਪਾਈਆਂ ਵੀ ਬਾਈ ਆ।
ਹਾਂ, ਵੋਟਾਂ ਲੈ ਜਾਂਦੇ ਜੀ, ਪਰ ਇਹ ਬੰਦੇ ਨੇ ਬਹੁਤ, ਸਰਪੰਚ ਸਾਹਿਬ ਨੇ ਬਹੁਤ ਮਦਦ ਕਰੀ ਇਸ ਗਰੀਬ ਬੰਦੇ ਦੀ।
ਆ ਬਾਈ ਸਰਪੰਚ ਐਤਕੀ ਬਣਿਆ, ਇਹਨੇ ਕਰ ਆ ਕੇ ਵੀ ਦਿਖਾਤਾ।
ਹਾਂ ਹਾਂ, ਪਰ ਮੈਂ ਇਹੀ ਕਹਿਣਾ
ਨਹੀਂ ਵੀਰੇ,
ਕੱਲਾ ਕੱਲਾ ਬਾਈ ਕਮਰਾ ਨਹੀਂ।
ਚਾਹਣਾਗਾ ਵੀ ਸਾਰੇ ਸਰਪੰਚ ਸਾਰੇ ਸਰਪੰਚਾਂ ਨੂੰ ਸੋਚਣਾ ਚਾਹੀਦਾ ਵੀ ਗਰੀਬ ਦੀ ਕਿਸੇ ਦੀ ਛੱਤ ਡਿੱਗੀ ਆ, ਉਹ ਪਾਉਣੀ ਜ਼ਰੂਰੀ ਆ ਜੀ।
ਹਾਂਜੀ, ਕੱਲ ਇੱਕ ਇਕੱਲਾ ਕਮਰਾ ਵੀ ਨਹੀਂ ਜੀ।
ਸੋਚੇ ਹਾਂ,
ਦੇਖੋ ਭਰਾ,
ਮੇਰੇ ਘਰ ਦੇ ਦਾਖਲ ਤੇ ਬਿਮਾਰ ਹੋ ਗਏ ਸੀ, ਉਦੋਂ ਵੀ ਇਹਨਾਂ ਨੇ ਐਡਮਿਟ ਕਰਾਏ ਆ, ਇਲਾਜ ਵੀ ਹੋਇਆ।
ਫ੍ਰੀ ਹੋਇਆ ਉਦੋਂ ਵੀ?
ਹੋਇਆ।
ਫ੍ਰੀ ਹੋਇਆ ਜੀ, ਫ੍ਰੀ ਹੋਇਆ।
ਹਾਂ, ਉਦੋਂ ਵੀ ਬਾਈ ਇਹਦਾ ਫ੍ਰੀ ਇਲਾਜ ਹੋਇਆ।
ਹਾਂਜੀ
ਦੇਖੋ, ਮੈਂ ਇਹ ਨਹੀਂ ਹੈਗਾ ਮੇਰਾ ਮਕਸਦ ਵੀਡੀਓ ਬਣਾਉਣਾ, ਇਹ ਨਹੀਂ ਹੈਗਾ ਮੈਂ ਉਹਦੇ ਵਿੱਚ ਹਾਈਲਾਈਟ ਹੋਣਾ।
ਹਾਂ,
ਮੇਰਾ ਜਿਹੜਾ ਮਕਸਦ ਆ ਵੀ ਮੈਂ ਹੋਰਾਂ ਨੂੰ ਵੀ ਮੈਸੇਜ ਦੇਵਾਂ
ਹਾਂਜੀ ਹਾਂਜੀ,
ਨਹੀਂ ਜੀ, ਵਧੀਆ ਬੰਦੇ ਦੀ
ਵੀ ਅਸੀਂ ਵੀ ਕੁਛ
ਸਹੀ ਹੈ।
ਹੂੰ
ਕਰ ਰਹੇ ਹਾਂ, ਸਾਨੂੰ ਦੇਖ ਕੇ ਕੋਈ ਚਾਰ ਭਰਾ ਚੰਗਾ ਕਰਦੇ ਆ ਤਾਂ ਸਾਡਾ ਜਿਹੜਾ ਕੀਤਾ ਹੋਇਆ ਸਾਡੇ ਸਫਲ ਹੁੰਦਾਗਾ।
ਚੰਗਾ ਕਰਦੇ। ਹਾਂਜੀ ਹਾਂਜੀ
ਆ ਸੁਨੇਹਾ ਦਿੱਤਾ ਇੱਕ
ਇਹ ਇਹ ਇਹਦੇ ਵਿੱਚ ਇਹ ਨਹੀਂ ਹੈਗਾ
ਹਾਂਜੀ,
ਇੱਕ ਸੁਨੇਹਾ ਹੈ,
ਤੇ ਹਾਂ ਇੱਕ ਸੁਨੇਹਾ।
ਸੁਨੇਹਾ ਜੀ, ਸੁਨੇਹਾ।
ਇੱਕ ਸੁਨੇਹਾ ਹੈ।
ਹੁਣ ਕਈ ਬੰਦੇ ਕਹਿੰਦੇ ਨਹੀਂ ਉਹ
ਹਰੇਕ ਸਰਪੰਚ ਸਾਹਿਬ ਨੂੰ ਇਹੀ ਕਰਨਾ ਚਾਹੀਦਾ।
ਕਈ ਬੰਦੇ ਕਹਿੰਦੇ ਸਰਪੰਚ ਨੇ ਕੰਮ ਨਹੀਂ ਕਰਾਇਆ,
ਹਾਂ ਹਾਂ,
ਨਹੀਂ ਨਹੀਂ ਉਹ ਦੇਖੋ, ਨਹੀਂ ਨਹੀਂ
ਆਹ ਦੇਖੋ ਬਈ ਕਰਾਇਆ।
ਕਰਾਇਆ ਬਈ, ਕਰਾਇਆ।
ਉਹ ਚੀਜ਼ਾਂ ਤਾਂ ਇਹ ਤਾਂ ਵਿੱਚ ਵਿਰੋਧੀ ਹੁੰਦੇ ਆ।
ਹੂੰ
ਤੇ ਹੁਣ ਕਹਿੰਦੇ ਵੀ ਇਹ ਵੀਡੀਓ ਪਾਉਂਦਾ, ਵੀਡੀਓ ਦਾ ਨਾਲ ਵੀਡੀਓ ਕੋਈ ਮਾੜੀ ਨਹੀਂ ਪਾਉਂਦੇ, ਕੋਈ ਅਸੀਂ ਗਲਤ ਵੀਡੀਓ ਨਹੀਂ ਪਾਉਂਦੇ ਹੁੰਦੇ ਆ।
ਦੇਖੋ ਜੀ, ਦੇਖੋ ਸਰਪੰਚ ਸਾਹਿਬ, ਵਿਰੋਧੀ ਹੁੰਦੀ ਹੈ ਵਿੱਚ।
ਤੇ ਅਸੀਂ ਜਿਹੜਾ ਹੈਗਾ,
ਤੁਸੀਂ ਆਦਿ ਦਾ ਸਹੀ ਹੋ, ਵੀਡੀਓ
ਹਾਂ
ਹਾਂ ਨਹੀਂ ਵੀਡੀਓ ਬਣਾਈ ਹੈ, ਹੁਣ ਇਹ ਸੌ ਬੰਦੇ ਕੋਲ, ਹਜ਼ਾਰਾਂ ਲੱਖਾਂ ਕੋਲੇ ਜਾਊਗੀ,
ਬਣਾਇਆ ਕਰੋ। ਹਾਂ
ਜਾਊਗੀ ਬਈ,
ਗਾਂਹ ਦੇਖਣਗੇ ਕੋਈ ਭਰਾ ਤਾਂ ਸਾਡੀ ਚੀਜ਼ ਨੂੰ ਦੇਖ ਕੇ ਸੇਧ ਆਊਗੀ
ਹਾਂ,
ਸੇਧ ਕਰੋ
ਵੀ ਅਸੀਂ ਕਿਸੇ ਗਰੀਬ ਦਾ ਕਰਾਂਗੇ।
ਹਾਂਜੀ ਹਾਂਜੀ
ਹੁਣ ਆਪਣੇ ਪਿੰਡ ਦੇ ਵਿੱਚ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਵੀ ਕਿੰਨੇ ਬੰਦੇ ਦੀ ਹੋਰ ਮਦਦ ਆਈ ਹੈ, ਪਰ ਦੇਖੋ
ਮਦਦ
ਚਲੋ
ਜੋ ਵਾਹਿਗੁਰੂ ਕਰਦਾ। ਮੈਂ ਮੇਰੀ ਇੱਕ ਮੈਂ ਤੁਹਾਡੀ ਪੰਚਾਇਤ ਖੜੀ ਹੈ, ਜੱਸੀ ਦੀ ਵੀ ਖੜੀ ਹੈ, ਸਾਡੇ ਪਿੰਡ ਦੀ ਖੜੀ ਹੈ।
ਕਰਦਾ ਜੀ
ਹਾਂਜੀ,
ਮੇਰਾ ਇੱਕ ਇਹ ਹੈ ਬਾਈ, ਸਾਡਾ ਪੈਨ ਕਿਸੇ ਦੇ ਗੱਲ ਤੇ ਨਹੀਂ ਚੱਲੂਗਾ, ਉਹਨਾਂ ਦੇ ਹੱਕ ਵਾਸਤੇ ਚੱਲੂਗਾ।
ਹੱਕ ਬਾਤ।
ਸਾਡੀ ਮੋਹਰ ਉਹਨਾਂ ਦੇ ਹੱਕ ਵਾਸਤੇ ਲੱਗੂਗੀ, ਚਾਹੇ ਕੋਈ ਗਰੀਬ ਆ ਤੇ ਚਾਹੇ ਅਮੀਰ ਆ। ਇਹ ਮੇਰਾ ਵਾਅਦਾ ਹੈਗਾ। ਮੈਂ ਅੱਜ ਵੀ
ਠੀਕ ਹੈ।
ਸਰਪੰਚ ਸਾਹਿਬ, ਤੁਸੀਂ ਜਿਹੜਾ ਅੱਜ ਇਹ ਕੰਮ ਕਰਿਆਗਾ, ਮੈਂ ਇਹ ਕਹਿਣਾਗਾ ਵੀ ਜਿੰਨੇ ਘਰਾਂ ਦੇ ਤੁਸੀਂ ਉਹ
ਗੱਲ ਕਰ
ਤੀਹ ਸਾਲਾਂ ਚ ਕਿਸੇ ਸਰਪੰਚ ਨੇ ਕੀਤਾ ਨਹੀਂ।
ਕਰਿਓ ਨਹੀਂ ਕਰਿਆ ਜੀ। ਹਾਂ,
ਤੇ ਵੀਰੋ, ਸੋ ਇਹ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਤੇ ਮੈਂ ਵੀਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇੱਕ ਮੈਂ ਇਹਨੂੰ ਲਾਂਭਾ ਵੀ ਦਿੰਦਾ, ਕਹਿੰਦੇ ਹੁੰਦੇ ਜਿਹਦਾ ਵਿਆਹ ਉਹਦੀ ਪੱਤਲ ਵੀ ਨਹੀਂ। ਇਹਨਾਂ ਨੇ ਮੈਨੂੰ ਦੱਸਿਆ ਵੀ ਨਹੀਂ, ਮੈਨੂੰ ਜਦੋਂ ਪਤਾ ਲੱਗਿਆ ਮੈਂ ਕਿਹਾ ਯਾਰ ਵਧਾਈ ਤਾਂ ਬਾਈ ਨੂੰ ਦੇਖਿਆ ਅੱਗੇ, ਕਿਉਂਕਿ ਇਹ ਇਹ ਡੀਸੀ ਸਾਹਿਬ ਨੂੰ ਮੈਂ ਵੀਡੀਓ ਭੇਜਣੀ ਹੈ ਤੇ ਮੈਂ ਡੀਸੀ ਸਾਹਿਬ ਦਾ ਵੀ ਸ਼ੁਕਰਗੁਜ਼ਾਰ ਆ
ਨਹੀਂ, ਇਹ ਗੱਲ ਦਾ ਮੈਂ ਜਵਾਬ ਦੇ ਦੇਣਾ।
ਹਾਂਜੀ ਹਾਂਜੀ।
ਵੀ ਜਿਨ੍ਹਾਂ ਨੂੰ ਮੈਂ ਮਾੜਾ ਜਿਹਾ ਵੀ ਫੋਨ ਕਰਦਾ ਨਾ ਤੇ ਉਹਦੀ ਸੌ ਲੈ।
ਧੰਨਵਾਦ ਜੀ ਡੀਸੀ ਸਾਹਿਬ ਜੀ। ਪਹਿਲਾਂ ਮੈਂ ਕਹਿਣਾਗਾ, ਮੈਂ ਗਰੀਬ ਬੰਦਾ ਦਿਹਾੜੀਦਾਰ ਆ, ਠੀਕ ਹੈ ਜੀ।
ਪਰਿਵਾਰ ਦੇ ਵਿੱਚ ਖੜਾ ਜਿਨ੍ਹਾਂ ਦੇ ਕੀ ਬਾਰਿਸ਼ ਦੇ ਕਾਰਨ ਕਮਰਾ ਡਿੱਗ ਗਿਆ ਸੀ ਤੇ ਇਹਨਾਂ ਦੀ ਹਾਲਾਤ ਐਡੀ ਮਾੜੀ ਸੀ ਵੀ ਇਹ ਕੁੜੀ ਹੈ, ਇਹ ਵੀ ਦਿਮਾਗੀ ਪਰੇਸ਼ਾਨ ਆ, ਇਹਨਾਂ ਦੇ ਘਰ ਵਾਲਾ ਵੀ ਨਹੀਂ ਕੰਮਕਾਰ ਕਰਦਾ, ਇਹਨਾਂ ਦਾ ਜਿਹੜਾ ਸਹੁਰਾ ਸਾਹਿਬ ਆ ਉਹ ਸੌ ਪਰਸੈਂਟ ਹੈਂਡੀਕੈਪਟ ਆ ਤੇ ਇੱਕ ਪ੍ਰਮਾਤਮਾ ਨੇ ਇਹੋ ਜਿਹਾ ਕਹਿਰ ਢਾਇਆ ਵੀ ਇਹਨਾਂ ਦਾ ਘਰ ਡਿੱਗ ਪਿਆ ਸੀ। ਮੇਰੀ ਵੀਡੀਓ ਪਾਉਣ ਤੋਂ ਬਾਅਦ ਅਤੇ ਮੈਂ ਡੀਸੀ ਸਾਹਿਬ ਸਾਡੇ ਜ਼ਿਲ੍ਹੇ ਦੇ ਸ਼ੌਕਤ ਅਹਿਮਦ ਪਰੀ ਜੀ ਨੂੰ ਮਿਲਿਆ ਤਾਂ ਕਿ ਉਹਨਾਂ ਨੇ ਇੱਕ ਇਹਨਾਂ ਨੂੰ ਇੱਕ ਮਦਦ ਕਰੀ ਕਮਰਾ ਪਾਉਣ ਦੀ ਤੇ ਅੱਜ ਪ੍ਰਮਾਤਮਾ ਦੀ ਮਿਹਰ ਨਾਲ ਇਹਨਾਂ ਦੇ ਕਮਰੇ ਦੋ ਤੋਂ ਦੋ ਕਮਰੇ ਇੱਕ ਰਸੋਈ ਬਣ ਗਈ ਹੈ।
ਹਾਂ, ਹੋ ਗਿਆ ਤਾਂ ਹੈ ਉੱਪਰ ਹੀ ਪੜੀ ਹੈ।
ਅੱਜ ਛੱਤ ਪੈ ਰਹੀ ਹੈ, ਬੜਾ ਮਨ ਖੁਸ਼ ਹੋਇਆ। ਜੱਸੂ ਆਇਓ ਇੱਧਰ।
ਉਹ ਮੈਨੂੰ ਕਹਿੰਦਾ ਪੁੱਛਣਾ ਪਰ ਕਾਲੇ ਨੂੰ ਕਾਲਾ ਬੋਲੂਗਾ
ਨਹੀਂ ਨਹੀਂ ਅੱਛਾ ਜੀ, ਇੱਕ ਇਹ ਸਾਡੇ ਭਰਾ ਗਏ। ਜੱਸੂ, ਕਿਵੇਂ ਲੱਗਿਆ ਅੱਜ ਇਹਦਾ ਕਮਰਾ ਪੈ ਗਿਆ?
ਬਈ। ਬਹੁਤ
ਕਿੰਨੀ ਕੁ ਕਿੰਨੇ ਕੁ ਅਮੀਰ ਆ ਪਿੰਡ ਦੇ ਵਿੱਚੋਂ?
ਅਮੀਰ ਤਾਂ ਕਹਿੰਦੇ ਵੀ ਬਈ ਵਧੀਆ ਕਮਰਾ ਵਿਚਾਰੇ ਦਾ ਬਣ ਗਿਆ, ਖੋਲਾ ਬਣ ਗਿਆ ਵਿਚਾਰੇ ਦਾ ਬੈਠਣ ਨੂੰ, ਹੋਰ ਕੀ।
ਤੇ ਜਾਣੀ ਕਿ ਇਹ ਇੱਕ ਤਰ੍ਹਾਂ ਦੀ ਤੁਸੀਂ ਇਹਨਾਂ ਦੇ ਵਿੱਚ ਕੀ ਦੇਖੋਗੇ, ਜਿਹੜਾ ਇਹਨਾਂ ਦਾ ਬਜ਼ੁਰਗ ਆ ਉਹ ਸੜਕ ਦੇ ਉੱਤੇ ਤੁਹਾਨੂੰ ਤੁਰਿਆ ਫਿਰਦਾ ਦਿਸਦਾ ਹੋਣਾ, ਰੁੜਦਾ, ਉਹ ਉਹ ਤੁਰਿਆ ਵੀ ਨਹੀਂ ਜਾਂਦਾ।
ਸਰਪੰਚ ਸਾਹਿਬ ਨੇ ਬਣਾਤਾ ਬਸ। ਨਾ, ਉਹਦਾ ਰੇੜੀ ਵਾਲਾ ਵੀ ਨਹੀਂ ਤੁਰਦਾ, ਤੁਰਿਆ ਨਹੀਂ ਜਾਂਦਾ।
ਤੇ ਇਹ ਉਹਨਾਂ ਦੀ ਰਿਸ਼ਤੇਦਾਰ ਆ, ਮਾਤਾ ਗਈ, ਸਾਸੂ ਮਾਂ ਗਈ। ਮਾਤਾ ਜੀ, ਤੁਹਾਡਾ ਅੱਜ ਕਮਰਾ ਪੈ ਰਿਹਾ, ਪਹਿਲਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਮਹਾਰਾਜ ਸਾਨੂੰ ਵਧਾਈ।
ਇਹ ਕਿਵੇਂ ਕਮਰਾ ਪਿਆ, ਕਿਵੇਂ ਇਹ ਸਬੱਬ ਬਣਿਆ, ਦੱਸੋ ਮਾੜਾ ਜਿਹਾ।
ਇਹ ਜੀ ਇਸ ਪੰਚਾਇਤ ਨੇ ਹਿੰਮਤ ਕਰੀ ਤਾਂ ਪੈ ਗਿਆ ਸਾਡਾ ਇਹਨਾਂ ਦਾ ਬਜਾਖੜੀ ਦਾ, ਨਹੀਂ ਤਾਂ ਸਾਨੂੰ ਐ ਸੀ ਇਹ ਥੱਲੇ ਆ ਜਾਂਦੀਆਂ ਜਿਸ ਦਿਨ ਡਿੱਗਿਆ ਸੀ, ਕੁਦਰਤੀ ਬਾਹਰ ਸੀਗੀਆਂ। ਤੇ ਧੰਨਵਾਦ ਪੰਚਾਇਤ ਦਾ ਜਿਨ੍ਹਾਂ ਨੇ ਭੱਜ ਨੱਠ ਕਰਕੇ ਇਹਦਾ ਅੱਜ ਕਮਰਾ ਪਵਾਤਾ।
ਹੁਣ ਖੁਸ਼ ਆ ਤੂੰ?
ਹਾਂ।
ਅੱਛਾ, ਇਹ ਇਹਨਾਂ ਦੇ ਭਾਈ ਰਿਸ਼ਤੇਦਾਰ ਆ। ਹਾਂ ਬਾਈ ਜੀ, ਤੁਸੀਂ ਮੇਰੇ ਕੋਲ ਬਾਰ-ਬਾਰ ਗੇੜੇ ਮਾਰਦੇ ਸੀ, ਕਿਵੇਂ ਅੱਜ ਖੁਸ਼ ਹੋ ਜਮਾ ਵੀ ਤੁਹਾਡੀ ਇੱਕ ਭੈਣ ਦਾ ਕਮਰਾ ਬਣ ਗਿਆ?
ਹਾਂਜੀ ਹਾਂਜੀ
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਹੁਣ ਸਮਾਈ ਇਹਨਾਂ ਦੇ ਸਾਰੇ ਕਰਨੀ ਨਾ ਕਰਨੀ ਹਨਾ, ਤੇ ਸੋ ਇਹ ਜਿਹੜਾ ਕਮਰਾ ਤੁਹਾਨੂੰ ਹੁਣ ਕਿੰਨਾ ਕੁ ਖੁਸ਼ੀ ਹੈ ਵੀ ਦੱਸ?
ਜੀ, ਬਹੁਤ ਖੁਸ਼ੀ ਹੈ ਸਾਨੂੰ। ਪੰਚਾਇਤ ਨੇ ਧੰਨਵਾਦ ਪੰਚਾਇਤ ਦਾ ਸਾਰੇ।
ਨਹੀਂ, ਸਾਡਾ ਤਾਂ ਫਰਜ਼ ਬਣਦਾ ਸੀਗਾ ਵੀ ਅਸੀਂ ਇਹ ਕੰਮ ਉਪਰਾਲਾ ਕਰੀਏ ਵੀ ਕਿਸੇ ਵੀ ਭੈਣ ਭਰਾ ਦਾ ਅੱਜ ਇੱਕ ਦਾ ਪਿਆ ਤੜਕੇ ਚਾਰ ਦੇ ਪੈਣ, ਅਸੀਂ ਤਾਂ ਇਹ ਕਰਨਾ ਜੋਗਾ।
ਹਾਂਜੀ।
ਤੇ ਬਾਈ ਦਾ ਕਾਲੇ ਦਾ ਵੀ ਅਸੀਂ ਕਿਹਾ ਵੀ ਕਾਲੇ ਯਾਰ ਤੇਰਾ ਵੀ ਘਰ ਪਵਾਵਾਂਗੇ, ਇਹ ਵੀ ਵਿਚਾਰਾ ਬਹੁਤ ਮਜਬੂਰ ਆ।
ਇਹ ਵੀ ਜੀ
ਹਾਂ ਕਾਲੇ, ਤੂੰ ਦੱਸ ਕਿਵੇਂ ਕੀ ਕਿਵੇਂ ਲੱਗ ਰਿਹਾ ਤੈਨੂੰ ਅੱਜ?
ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਡਾਕਟਰ ਮਰਾੜ ਸਿੰਘ ਜਗਸੀਰ ਜੀ ਬਹੁਤ ਵਧੀਆ ਮਿਹਨਤ ਕੀਤੀ ਜੀ ਇਹਨੇ, ਆਪਣੇ ਬੂਟਾ ਸਿੰਘ ਦਾ ਜੀ ਕਮਰਾ ਪਵਾਇਆ, ਬਹੁਤ ਮਿਹਨਤ ਕੀਤੀ, ਬਹੁਤ ਵਧੀਆ ਜੀ। ਇਹੀ ਅਗਲੀ ਵਾਰ ਵਾਰ ਸਰਪੰਚ ਚੁਣਾਂਗੇ ਅਸੀਂ ਜੀ। ਇਹੀ ਸਰਪੰਚ ਨੇ ਪਹਿਲੀ ਵਾਰ ਕੰਮ ਦਾ ਕੀਤਾ ਜੀ, ਠੀਕ ਹੈ। ਸਾਡੇ ਦਾ ਪਤਾ ਬਹੁਤ ਵਧੀਆ ਵਧੀਆ ਰੱਬ ਆ ਜੀ ਜਿਹੜਾ ਇਹਨਾਂ ਦਾ ਕਮਰਾ ਪਵਾ ਲਿਆ ਵਿਚਾਰਾ। ਉਹ ਬੂਟਾ ਸਿੰਘ ਜੀ ਚੌਵੀ ਘੰਟੇ ਜੱਸੀ ਚੌਂਕ 'ਚ ਜਾਂਦਾ ਜੀ, ਪੰਜਾਹ ਕਿਲੋਮੀਟਰ ਵਿਚਾਰਾ ਤੁਰ ਕੇ ਆਉਂਦਾ ਜੀ, ਫੇਰ ਜਾਂਦਾ ਜੀ ਵਿਚਾਰਾ, ਤੁਰਿਆ ਫਿਰਦਾ ਰਹਿੰਦਾ ਜੀ, ਠੀਕ ਹੈ ਨਾ। ਇਹਨਾਂ ਦਾ ਹਾਂ ਰੁੜਦਾ ਜੀ, ਰੁੜ ਕੇ ਜਾਂਦਾ ਜੀ।
ਤੁਰਦਾ ਨਹੀਂ, ਉਹ ਰੁੜਦਾ ਹੈਗਾ, ਰੁੜਦਾ ਇੱਕ ਤਰ੍ਹਾਂ ਦਾ, ਤੁਰਦਾ ਨਹੀਂ ਹੈਗਾ ਨਾ ਹੈ।
ਤੇ ਬਾਕੀ ਸਿਰ ਇਹੀ ਬੇਨਤੀ ਜੀ, ਬਹੁਤ ਵਧੀਆ ਜਿਹੜਾ ਅੱਜ ਖੁਸ਼ੀ ਆ ਸਾਨੂੰ ਜੀ, ਸਾਰੀ ਪੰਚਾਇਤ ਨੂੰ ਜੀ।
ਇਹ ਇਹ ਦੇਖੋ ਜੀ ਬਾਈ, ਕੋਈ ਇਹ ਨਾ ਕਿਉਂ ਵੀ ਕੋਈ ਉਹ ਦੇਖੋ ਤਾਂ ਮਿਸਤਰੀ ਲੱਗੇ ਪਏ ਆ, ਕੈਮਰਾਮੈਨ ਮੈਂ ਤਾਂ ਮਿਸਤਰੀ ਲੱਗੇ ਪਏ ਆ।
ਆਹ ਵੇਖੋ ਜੀ,
ਨੀਚੇ ਆ ਦੇਖੋ ਕਮਰੇ, ਇੱਕ ਆਇਆ ਸੀ, ਦੋ ਬਣਵਾ ਦਿੱਤੇ ਆ। ਇੱਕ ਕਮਰਾ ਇਹ ਬਣ ਗਿਆ, ਇੱਕ ਇਹ ਬਣ ਗਿਆ, ਨਾਲ ਇਹਨਾਂ ਦੀ ਰਸੋਈ ਬਣ ਗਈ ਹੈ।
ਇੱਕ ਆਹ ਬਣ ਗਿਆ ਜੀ, ਨਾਲ ਰਸੋਈ ਬਣ ਗਈ ਜੀ।
ਵਧੀਆ ਕਵਰ ਹੋ ਗਿਆ ਵਿਚਾਰੇ ਦਾ। ਜੋ ਵੀ ਮਦਦ ਆਈ ਹੈ, ਜਿਵੇਂ ਵੀ ਆਈ, ਅਸੀਂ ਸਾਰੇ ਭੈਣ ਭਰਾਵਾਂ ਦੇ ਧੰਨਵਾਦੀ ਹਾਂ।
ਹਾਂ ਹਾਂਜੀ
ਤੇ ਜਿਹੜੇ ਕੀ ਹੈ ਇੱਕ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਦਾਨੀ ਵੀਰਾਂ ਦਾ, ਸਹਿਯੋਗੀਆਂ ਦਾ, ਨਗਰ ਪੰਚਾਇਤ ਪਿੰਡ ਫੂਸ ਮੰਡੀ ਦਾ, ਤੇ
ਹਾਂਜੀ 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 ਹਾਂਜੀ। ਪਹਿਲਾਂ ਅਸੀਂ ਸਰਪੰਚ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਪਹਿਲੀ ਵਾਰ ਸਰਪੰਚ ਨੇ ਆਹ ਚੁਣਿਆ ਜੀ ਵਿਚਾਰੇ ਦਾ ਜੀ।
ਸਾਡੇ ਜ਼ਿਲ੍ਹੇ ਦੇ ਜਿਹੜੇ ਡੀਸੀ ਸਾਹਿਬ ਆ ਸ਼ੌਕ ਸ਼ੌਕਤ ਅਹਿਮਦ ਪਰੇ ਜੀ ਹੈ, ਤੇ ਮੈਂ ਤਾਂ ਉਹਨਾਂ ਨੂੰ ਇੱਕ ਰੱਬ ਦਾ ਰੂਪ ਮੰਨਦਾ ਵੀ ਜਿਹੜੇ ਕਿ ਉਹ ਜੇ ਉਹਨਾਂ ਕੋਲ ਕੋਈ ਬੱਚਾ ਵੀ ਚਲਾ ਜਾਵੇ ਤਾਂ ਉਹਦੀ ਵੀ ਗੱਲ ਸੁਣਦੇ ਆ, ਤੇ ਵੱਡੇ ਬੰਦੇ ਤਾਂ ਉਹਨੇ ਸੁਣਨੀ ਸੁਣਨੀ ਹੈ।
ਹਾਂਜੀ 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 ਹਾਂਜੀ
ਤੇ ਬਹੁਤ ਹੀ ਨਾਈਸ ਪਰਸਨ ਆ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ ਆ, ਜਿਨ੍ਹਾਂ ਦੀ ਕਿ ਜਿੰਨੀ ਸ਼ਲਾਘਾ ਕੀਤੀ ਹੈ ਬਹੁਤ ਥੋੜੀ ਹੈ ਯਾਰ। ਉਹਨਾਂ ਦੇ ਲਈ ਸਾਹਿਬ ਕਹਿਣਾ ਵੀ ਬਹੁਤ ਛੋਟੀ ਗੱਲ ਆ। ਮੈਂ ਤਾਂ ਉਹਨਾਂ ਨੂੰ ਇੱਕ ਗੋਡ ਵਾਹਿਗੁਰੂ ਕਹਿ ਸਕਦਾ ਗਾ ਕਿ ਜਿਹੜੇ ਇੱਕ ਹਰ ਇੱਕ ਦੇ ਦੁੱਖ ਦੀ ਦਰਦ ਨੂੰ ਸਮਝਦੇ ਆ ਤੇ ਉਹਨਾਂ ਦੀ ਮਦਦ ਕਰਦੇ ਆ।
ਹਾਂਜੀ।
ਤੇ ਸੋ ਜਿਹੜੇ ਵੀਰਾਂ ਨੇ, ਜਿਵੇਂ ਕਿਸੇ ਵੀਰ ਨੇ ਦਿਹਾੜੀ ਲਾਈ ਜਾਂ ਕਿਸੇ ਵੀਰ ਨੇ ਇਹਨਾਂ ਦੇ ਕਿਸੇ ਵੀ ਤਰ੍ਹਾਂ ਦੀ ਮਦਦ ਕਰੀ ਹੈ, ਟਰੋਲੀ ਜੋ ਵੀ ਹੈਗਾ, ਤਾਂ ਅਸੀਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਤੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੇ ਅੱਜ ਬੂਟਾ ਸਿੰਘ ਦੇ ਪਿੰਡ ਫੂਸ ਮੰਡੀ ਦੇ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਅੱਜ ਉਹ ਆਪਦੇ ਆਸਰੇ ਦੇ ਥੱਲੇ ਬੈਠਣ ਜੋਗਾ ਹੋ ਗਿਆ। ਸੋ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।